ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵਾਂ ਨੂੰ ਸਤਿਗੁਰ ਧਾਰਨ ਕਰਨ ਦਾ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ ਤੇ ਸਤਿਗੁਰਾਂ ਪਾਸ ਜਾ ਕੇ ਗੁਰਮੰਤਰ ਲੈ ਕੇ ਗੁਰਮੰਤਰ ਦੀ ਕਮਾਈ ਕਰਨ ਦਾ ਤੇ ਸੇਵਾ ਸਿਮਰਨ ਕਰਨ ਦਾ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਅਤੇ ਫਰਮਾਉਂਦੇ ਨੇ, ਸਤਿਗੁਰ ਕਾ ਧਰ ਧਿਆਨ ਤੂੰ ਸਤਿਗੁਰ ਸੰਗ ਨਿਵਾਸ, ਸਤਿਗੁਰ ਕਾ ਧਰ ਧਿਆਨ ਤੂੰ ਗੁਰ ਕਾ ਨਾਮ ਪਿਆਸ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਸਤਿਗੁਰ ਦਾ ਧਿਆਨ ਧਰਨ ਨਾਲ ਜੀਵ ਦਾ ਸਤਿਗੁਰਾਂ ਪਾਸ ਨਿਵਾਸ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਜੇ ਅਸੀਂ ਸਤਿਗੁਰਾਂ ਨੂੰ ਪਿਆਰ ਕਰਦੇ ਹਾਂ, ਜੇ ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਦੇ ਹਾਂ, ਸਤਿਗੁਰੂ ਵੀ ਸਾਨੂੰ ਪਿਆਰ ਕਰੇਗਾ, ਅਸੀਂ ਵੀ ਉਸ ਨੂੰ ਚੰਗੇ ਲੱਗਾਂਗੇ। ਭਾਈ ਉਹ ਪਿਆਰ ਤਾਂ ਸਭ ਨੂੰ ਹੀ ਕਰਦਾ ਆ, ਪਰ ਸਾਧ ਸੰਗਤ ਜੀ, ਜੋ ਉਸ ਦੇ ਦਿਖਾਏ ਮਾਰਗ ਤੇ ਚੱਲਦਾ ਆ, ਸਤਿਗੁਰੂ ਜੀ ਉਸ ਤੋਂ ਬੜੇ ਪ੍ਰਸੰਨ ਹੁੰਦੇ ਨੇ। ਤੇ ਸਤਿਗੁਰੂ ਜੀ ਫਰਮਾ ਰਹੇ ਨੇ, ਸਤਿਗੁਰ ਦਾ ਧਿਆਨ ਧਰਨ ਦੇ ਨਾਲ ਜੀਵਾਂ ਦਾ ਸਤਿਗੁਰ ਪਾਸ ਨਿਵਾਸ ਹੋ ਜਾਂਦਾ ਹੈ। ਸਤਿਗੁਰ ਦਾ ਧਿਆਨ ਧਰ ਕੇ ਜੀਵ ਨੂੰ ਗੁਰੂ ਦੇ ਨਾਮ ਦੀ ਪਿਆਸ ਹੋਣੀ ਚਾਹੀਦੀ ਹੈ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਨੂੰ ਯਾਦ ਕਰਦੇ ਹਾਂ, ਜਦੋਂ ਸਾਡਾ ਜੋ ਪਿਆਰ ਹੈ, ਸਾਡੀ ਜੋ ਗੁਰੂ ਦੇ ਪ੍ਰਤੀ ਪ੍ਰੀਤ ਹੈ, ਉਹ ਸੱਚੀ ਹੋਵੇ, ਤਾਂ ਸਾਧ ਸੰਗਤ ਜੀ ਅੰਦਰੋਂ ਨਾਮ ਜਪਣ ਦੀ, ਸੱਚ ਦੇ ਮਾਰਗ ਤੇ ਚੱਲਣ ਦੀ ਜੋ ਪ੍ਰੀਤ ਹੈ, ਜੋ ਇੱਛਾ ਹੈ ਸਾਧ ਸੰਗਤ ਜੀ, ਉਹ ਹੋਰ ਵੱਧ ਜਾਂਦੀ ਹੈ। ਫਿਰ ਇਹ ਜੋ ਜੀਵ ਹੈ, ਉਸ ਸੱਚਾਈ ਨੂੰ, ਆਪਣੇ ਅੰਦਰ ਬੈਠੇ ਸਭ ਤੋਂ ਵੱਡੇ ਸੱਚ ਨੂੰ ਖੋਜਣ ਦੀ ਕੋਸ਼ਿਸ਼ ਕਰਦਾ ਸਾਧ ਸੰਗਤ ਜੀ। ਇਹ ਫਿਰ ਇਹ ਸੱਚ ਦੇ ਮਾਰਗ ਤੇ ਚੱਲਦਾ ਹੈ। ਝੂਠ, ਤਿਆਗ, ਅਹੰਕਾਰ, ਵਾਸ਼ਨਾ, ਲਾਲਚ, ਇਹ ਸਭ ਨੂੰ ਤਿਆਗ ਦਿੰਦਾ ਹੈ। ਤੇ ਸਾਧ ਸੰਗਤ ਜੀ, ਸਤਿਗੁਰ ਕਾ ਧਰ ਧਿਆਨ ਤੂੰ ਸਤਿਗੁਰ ਸੰਗ ਨਿਵਾਸ। ਕਿ ਭਾਈ ਸੋਹੰ ਸਤਨਾਮ ਦਾ ਸਿਮਰਨ ਕਰਨ ਦੇ ਨਾਲ, ਸਤਿਗੁਰਾਂ ਦਾ ਧਿਆਨ ਧਰਨ ਦੇ ਨਾਲ ਸਾਡਾ ਜੋ ਵਾਸਾ ਸਤਿਗੁਰਾਂ ਨਾਲ ਹੋ ਜਾਂਦਾ ਹੈ। ਤੇ ਭਾਈ ਕਿਸੇ ਸਾਧੂ ਸੰਤ ਦੇ ਨਾਲ ਰਹਿਣਾ, ਉਹ ਸਾਧੂ ਜੋ ਸੱਚਾ ਹੋਵੇ, ਜਿਸ ਨੇ ਆਪਣੇ ਅੰਦਰੋਂ ਸੱਚ ਦੀ ਕਮਾਈ ਕੀਤੀ ਹੋਵੇ ਸਾਧ ਸੰਗਤ ਜੀ, ਤੇ ਜੀਵਾਂ ਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਕੱਢ ਕੇ ਐਸਾ ਸਾਧੂ ਜੋ ਸੱਚ ਨਾਲ ਜੋੜ ਰਿਹਾ ਹੋਵੇ। ਤੇ ਵਡਭਾਗੀ ਨੇ ਭਾਈ ਜੋ ਸਾਧੂਆਂ ਦੇ ਨਾਲ ਰਹਿੰਦੇ ਨੇ, ਉਹ ਕਰਮਾਂ ਵਾਲੇ ਜੀਵ ਨੇ ਸਾਧ ਸੰਗਤ ਜੀ, ਜਿਨ੍ਹਾਂ ਨੂੰ ਇਹੋ ਜਿਹੇ ਸਾਧੂ ਦੀ ਸੰਗਤ ਪ੍ਰਾਪਤ ਹੁੰਦੀ ਹੈ ਜਿਸ ਨੇ ਆਪਣੇ ਅੰਦਰੋਂ ਸੱਚ ਦੀ ਕਮਾਈ ਕੀਤੀ ਹੈ।
ਸਤਿਗੁਰ ਕਾ ਤਰ ਧਿਆਨ ਤੂੰ ਗੁਰੂ ਨਿਰੰਜਨ ਲਾਲ, ਸਤਿਗੁਰ ਕਾ ਤਰ ਧਿਆਨ ਤੂੰ ਲਿਖਤ ਲੇਖ ਸੋ ਪਾਲ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਸਤਿਗੁਰ ਦਾ ਧਿਆਨ ਧਰਨ ਨਾਲ ਗੁਰੂ ਦੇ ਮਾਇਆ ਰਹਿਤ ਨਾਮ ਦੇ ਖਜ਼ਾਨੇ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਕਾ ਤਰ ਧਿਆਨ ਤੂੰ ਗੁਰੂ ਨਿਰੰਜਨ ਲਾਲ, ਸਤਿਗੁਰ ਕਾ ਤਰ ਧਿਆਨ ਤੂੰ ਲਿਖਤ ਲੇਖ ਸੋ ਪਾਲ। ਕਿ ਭਾਈ ਜਦੋਂ ਆਪਾਂ ਗੁਰੂ ਨੂੰ ਯਾਦ ਕਰਦੇ ਹਾਂ, ਗੁਰੂ ਦੇ ਦਿਖਾਏ ਮਾਰਗ ਤੇ ਚੱਲਦੇ ਹਾਂ, ਸਾਨੂੰ ਉਹ ਖਜ਼ਾਨਾ ਪ੍ਰਾਪਤ ਹੁੰਦਾ ਹੈ ਕਿ ਭਾਈ ਜਿਸ ਦੇ ਲਈ ਵੱਡੇ ਵੱਡੇ ਰਿਸ਼ੀ ਮੁਨੀ ਵੀ ਜਪ ਤਪ ਕਰਦੇ ਰਹੇ, ਜਿਸ ਨੂੰ ਲੱਭਣ ਵਾਸਤੇ ਕੋਈ ਜੰਗਲਾਂ 'ਚ ਜਾਂਦਾ ਆ, ਕੋਈ ਪਹਾੜਾਂ 'ਚ ਜਾ ਰਿਹਾ ਆ, ਕੋਈ ਬਨ ਬਨ ਭਟਕਦਾ ਭਾਈ, ਕੋਈ ਅਨੇਕਾਂ ਧਾਰਮਿਕ ਸਥਾਨਾਂ ਦੀ ਯਾਤਰਾਵਾਂ ਕਰਦਾ ਆ, ਤੇ ਸਾਨੂੰ ਉਹ ਮਾਇਆ ਰਹਿਤ ਨਾਮ ਰੂਪੀ ਖਜ਼ਾਨਾ ਪ੍ਰਾਪਤ ਹੁੰਦਾ ਜੇ ਆਪਾਂ ਸਤਿਗੁਰਾਂ ਦੇ ਦਰਸ਼ਨ ਕਰਦੇ ਆ, ਉਹਨਾਂ ਦੀ ਸੇਵਾ ਕਰਦੇ ਆ, ਉਹਨਾਂ ਦੇ ਨਾਲ ਰਹਿੰਦੇ ਆ, ਉਹਨਾਂ ਦਾ ਧਿਆਨ ਧਰਦੇ ਆ। ਤੇ ਸਤਿਗੁਰਾਂ ਦਾ ਧਿਆਨ ਧਰ ਕੇ ਲਿਖੇ ਲੇਖਾਂ ਅਨੁਸਾਰ ਜੀਵ ਨੂੰ ਪ੍ਰਭੂ ਦੀ ਭਾਲ ਕਰਨੀ ਚਾਹੀਦੀ ਹੈ। ਸਤਿਗੁਰ ਕਾ ਤਰ ਧਿਆਨ ਤੂੰ ਗੁਰੂ ਨਿਰੰਜਨ ਲਾਲ, ਸਤਿਗੁਰ ਕਾ ਤਰ ਧਿਆਨ ਤੂੰ ਲਿਖਤ ਲੇਖ ਸੋ ਪਾਲ। ਤੇ ਸਾਧ ਸੰਗਤ ਜੀ, ਸਤਿਗੁਰਾਂ ਦਾ ਧਿਆਨ ਧਰ ਕੇ ਸਾਨੂੰ ਆਪਣੇ ਅੰਦਰੋਂ ਹੀ ਪ੍ਰਮਾਤਮਾ ਦੀ ਖੋਜ ਕਰਨੀ ਚਾਹੀਦੀ, ਕਿਉਂਕਿ ਜੋ ਸੱਚਾ ਸਤਿਗੁਰੂ ਹੈ ਸਾਧ ਸੰਗਤ ਜੀ, ਜਦੋਂ ਵੀ ਉਹ ਪਤਾ ਦੱਸੇਗਾ ਭਾਈ ਉਹ ਇਹੀ ਦੱਸੇਗਾ, ਸਭ ਕੁਝ ਘਰ ਮੈਂ ਬਾਹਰ ਨਹੀਂ, ਬਾਹਰ ਢੋਲੇ ਸੋ ਪਰਮ ਭਲਾਈ। ਤੇਰਾ ਘਟ ਮੈਂ ਸਿਰਜਣਹਾਰ, ਕਸਤੂਰੀ ਮਿਰਗ ਪਾਸ ਹੈ ਰਹਿ ਢੁੰਡਤ ਕਾਸ ਫਿਰੇ। ਇਹ ਸੱਚੇ ਸਾਧੂ ਦੀ ਨਿਸ਼ਾਨੀ ਹੈ ਕਿ ਸਾਧ ਸੰਗਤ ਜੀ ਉਹ ਬਾਹਰ ਦੀ ਭਟਕਣਾ ਜੋ ਖਤਮ ਕਰ ਦਿੰਦਾ ਹੈ। ਸੱਚਾ ਸਾਧੂ ਹਮੇਸ਼ਾ ਹੀ ਸਾਨੂੰ ਆਪਣੇ ਅੰਦਰ ਨਾਲ ਜੋੜਦਾ ਹੈ। ਤੇ ਭਾਈ ਜਦੋਂ ਅਸੀਂ ਸਤਿਗੁਰਾਂ ਦਾ ਧਿਆਨ ਧਰਾਂਗੇ, ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਾਂਗੇ, ਤਾਂ ਫਿਰ ਸਾਧ ਸੰਗਤ ਜੀ ਜੋ ਭਾਲ ਹੈ ਉਹ ਆਪਣੇ ਅੰਦਰੋਂ ਹੀ ਹੋ ਜਾਣੀ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਜੇ ਪੈਣੀ। ਜੀਵਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਸਤਿਗੁਰ ਕਾ ਤਰ ਧਿਆਨ ਤੂੰ ਸਾਧੂ ਮਤ ਵਿਚਾਰ, ਸਤਿਗੁਰ ਕਾ ਤਰ ਧਿਆਨ ਤੂੰ ਅੰਤਰ ਕਰ ਲੈ ਸਾਰ। ਸਾਧ ਸੰਗਤ ਜੀ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਸਤਿਗੁਰ ਦਾ ਧਿਆਨ ਧਰ ਕੇ ਜੀਵ ਨੂੰ ਸਾਧੂਆਂ ਪਾਸ ਬਹਿ ਕੇ ਸ੍ਰੇਸ਼ਟ ਮਤ ਦੀ ਵਿਚਾਰ ਆਉਂਦੀ ਹੈ। ਤੇ ਸਾਧ ਸੰਗਤ ਜੀ ਜੋ ਸਭ ਤੋਂ ਵੱਡੀ ਸੰਗਤ ਹੈ ਨਾ, ਉਹ ਸੰਤਾਂ ਦੀ ਸੰਗਤ ਹੁੰਦੀ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਵਿੱਚ ਵੀ ਫਰਮਾਉਂਦੇ ਨੇ ਕਿ ਭਾਈ ਜੇ ਪ੍ਰਮਾਤਮਾ ਤੋਂ ਮੰਗਣਾ ਆ, ਅਸੀਂ ਸੱਚ ਦਾ ਮਾਰਗ ਮੰਗੀਏ। ਜੇ ਕੋਈ ਸੰਗਤ ਮੰਗਣੀ ਹੈ ਤਾਂ ਅਸੀਂ ਸਾਧੂਆਂ ਦੀ ਸੰਗਤ ਮੰਗੀਏ, ਕਿਉਂਕਿ ਜੋ ਸੰਤ ਹੁੰਦੇ ਨੇ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਭਾਈ ਉਹ ਪ੍ਰਮਾਤਮਾ ਦਾ ਰੂਪ ਨੇ। ਸੰਤ ਅਨੰਤ ਹੈ ਅੰਤਰ ਨਾਹੀ।
ਸਾਧ ਸੰਗਤ ਜੀ, ਸੰਤ ਤੇ ਅਨੰਤ ਦੇ ਵਿੱਚ ਕੋਈ ਫਰਕ ਨਹੀਂ ਹੈ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧੂਆਂ ਦੀ, ਸੰਤਾਂ ਦੀ ਸੰਗਤ ਮੰਗਦੇ ਨੇ, ਕਿਉਂਕਿ ਭਾਈ ਸਾਧੂਆਂ ਦੀ ਸੰਗਤ ਦੇ ਵਿੱਚ ਜਾ ਕੇ ਸਾਨੂੰ ਸੱਚ ਤੇ ਝੂਠ ਦਾ ਪਤਾ ਲੱਗਦਾ, ਕੀ ਸੱਚ ਹੈ ਤੇ ਕੀ ਝੂਠ ਹੈ। ਤੇ ਸਾਧ ਸੰਗਤ ਜੀ, ਉਹ ਵੱਡਭਾਗੀ ਨੇ, ਕਿਸਮਤ ਵਾਲੇ ਨੇ ਜਿਨ੍ਹਾਂ ਨੂੰ ਸੱਚੇ ਸਾਧੂ ਮਿਲ ਜਾਂਦੇ ਨੇ। ਨਹੀਂ ਤਾਂ ਇਸ ਸੰਸਾਰ ਦੇ ਵਿੱਚ ਬਹੁਤੇ ਐਸੇ ਵੀ ਨੇ ਸਾਧ ਸੰਗਤ ਜੀ ਜੋ ਸਾਧੂਆਂ ਵਰਗੇ ਦਿਖਦੇ ਨੇ, ਸਾਧੂਆਂ ਵਰਗਾ ਪਹਿਰਾਵਾ ਪਾ ਲੈਂਦੇ ਨੇ, ਲੋਕਾਂ ਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ 'ਚ ਪਾ ਰੱਖਿਆ ਆ। ਸਾਧ ਸੰਗਤ ਜੀ, ਕਮਾਈਆਂ ਦੇ ਸਾਧਨ ਬਣੇ ਹੋਏ ਨੇ। ਇਹ ਕੋਈ ਵਿਰਲਾ ਹੀ ਹੈ ਸਾਧੂ ਸਾਧ ਸੰਗਤ ਜੀ ਜੋ ਜੀਵਾਂ ਨੂੰ ਸੱਚ ਦੇ ਰਾਹ ਤੇ ਪਾ ਦਿੰਦਾ ਹੈ। ਤੇ ਨਿਸ਼ਾਨੀ ਹੈ ਸਾਧ ਸੰਗਤ ਜੀ ਸੱਚੇ ਸਾਧੂ ਦੀ ਕਿ ਉਹ ਵਹਿਮਾਂ ਭਰਮਾਂ 'ਚ ਨਹੀਂ ਜੇ ਪਾਉਂਦਾ, ਉਹ ਅਡੰਬਰਾਂ ਤੇ ਪਖੰਡਾਂ ਦਾ ਨਾਸ਼ ਕਰਦਾ ਸਾਧ ਸੰਗਤ ਜੀ। ਤੇ ਸਤਿਗੁਰ ਜੀ ਫਰਮਾਉਂਦੇ, ਭਾਈ ਐਸੇ ਸਾਧੂ ਦੀ ਸੰਗਤ ਕਰੋ ਜਿਸ ਨੇ ਆਪਣੇ ਅੰਦਰੋਂ ਸੱਚ ਦੀ ਖੋਜ ਕੀਤੀ ਹੋਵੇ, ਆਪਣੇ ਅੰਦਰੋਂ ਪਰਮਪਿਤਾ ਪ੍ਰਮਾਤਮਾ ਨੂੰ ਪਾਇਆ ਹੋਵੇ। ਤੇ ਸਾਧ ਸੰਗਤ ਜੀ, ਐਸੇ ਸਾਧੂ ਦੀ ਆਪਾਂ ਸੰਗਤ ਕਰਨੀ ਜੋ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਕੱਢੇ, ਜੋ ਸਾਨੂੰ ਸਾਧ ਸੰਗਤ ਜੀ ਇੱਕ ਸ਼ਬਦ ਨਾਲ ਜੋੜਦਾ ਹੈ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਤਿਗੁਰ ਕਾ ਧਰ ਧਿਆਨ ਤੂੰ ਸਾਧੂ ਮਤ ਵਿਚਾਰ, ਸਤਿਗੁਰ ਕਾ ਧਰ ਧਿਆਨ ਤੂੰ ਅੰਤਰ ਕਰ ਲੈ ਸਾਰ। ਸਤਿਗੁਰ ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਵੀ ਸਾਨੂੰ ਬਾਰ-ਬਾਰ ਸਮਝਾ ਰਹੇ ਨੇ ਕਿ ਭਾਈ ਸਭ ਤੋਂ ਵੱਡੀ ਜੋ ਸੰਗਤ ਹੈ ਉਹ ਸੱਚੇ ਸਾਧੂ ਦੀ ਹੈ, ਸਤਿਗੁਰ ਦੀ ਹੈ। ਤੇ ਸਤਿਗੁਰਾਂ ਦਾ ਧਿਆਨ ਧਰ ਕੇ ਜੀਵ ਨੂੰ ਸਾਧੂਆਂ ਪਾਸ ਬਹਿ ਕੇ ਸ੍ਰੇਸ਼ਟ ਮਤ ਆਉਂਦੀ ਹੈ। ਤੇ ਸਾਧ ਸੰਗਤ ਜੀ, ਮਾਧੋ ਅਵਿਦਿਆ ਹਿਤ ਕੀਨ। ਤੇ ਜਦੋਂ ਤੱਕ ਸਾਡੇ ਕੋਲੇ ਮਤ ਨਹੀਂ ਜੀ ਆਉਂਦੀ ਨਾ, ਸਤਿਗੁਰ ਜੀ ਫਰਮਾਉਂਦੇ ਭਾਈ ਅਗਿਆਨਤਾ ਕਾਰਨ ਇਹ ਜੋ ਜੀਵ ਦੀ ਮਤ ਤੋਂ ਮੈਲੀ ਰਹਿੰਦੀ, ਇਸ ਨੂੰ ਇਹ ਨਹੀਂ ਪਤਾ ਕੀ ਸੱਚ ਹੈ ਕੀ ਝੂਠ ਹੈ। ਇਹ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਹੀ ਭਗਤੀ ਸਮਝੀ ਬੈਠਾ ਹੈ। ਪਰ ਸੱਚਾ ਸਾਧੂ ਦੱਸਦਾ ਆ ਕਿ ਭਾਈ ਪ੍ਰਮਾਤਮਾ ਦਾ ਜੋ ਸਿਮਰਨ ਹੈ ਉਹ ਸਭ ਤੋਂ ਉੱਚਾ ਹੈ, ਪ੍ਰਭ ਕਾ ਸਿਮਰਨ ਸਭ ਤੋਂ ਉੱਚਾ। ਤੇ ਸਤਿਗੁਰ ਦਾ ਧਿਆਨ ਧਰ ਕੇ ਜੀਵ ਨੂੰ ਅੰਤਰ ਪ੍ਰਭੂ ਦੀ ਸੰਭਾਲ ਕਰਨੀ ਚਾਹੀਦੀ, ਆਪਣੇ ਅੰਦਰੋਂ ਖੋਜ ਕਰਨੀ ਚਾਹੀਦੀ ਹੈ। ਸਤਿਗੁਰ ਕਾ ਧਰ ਧਿਆਨ ਤੂੰ ਅੰਤਰ ਕਰ ਲੈ ਸਾਰ, ਕਿ ਭਾਈ ਤੂੰ ਸਤਿਗੁਰਾਂ ਦਾ ਧਿਆਨ ਧਰ। ਜਦੋਂ ਅਸੀਂ ਸਿਮਰਨ ਕਰੀਏ ਸਾਧ ਸੰਗਤ ਜੀ, ਸਾਡੇ ਮਨ ਦੇ ਵਿੱਚ ਜੋ ਤਸਵੀਰ ਬਣੇ ਉਹ ਗੁਰਾਂ ਦੀ ਬਣੇ। ਜਦੋਂ ਅਸੀਂ ਸਿਮਰਨ ਕਰੀਏ ਸਾਧ ਸੰਗਤ ਜੀ, ਜੋ ਸਾਡੇ ਗੁਰੂ ਨੇ, ਜਿਨ੍ਹਾਂ ਤੋਂ ਅਸੀਂ ਗੁਰੂ ਮੰਤਰ ਲਿਆ ਆ, ਜਿਨ੍ਹਾਂ ਨੂੰ ਅਸੀਂ ਗੁਰੂ ਧਾਰਨ ਕੀਤਾ ਭਾਈ, ਉਹਨਾਂ ਦੀ ਜੋ ਤਸਵੀਰ ਹੈ ਸਤਿਗੁਰ ਜੀ ਫਰਮਾਉਂਦੇ ਭਾਈ ਉਹ ਮਨ ਦੇ ਵਿੱਚ ਰੱਖੋ, ਮਨ 'ਚ ਉਸ ਦਾ ਧਿਆਨ ਰੱਖੋ, ਜੀਭਾ ਨਾਲ ਸਿਮਰਨ ਕਰੋ। ਤੇ ਸਾਧ ਸੰਗਤ ਜੀ ਹੋਵੇਗਾ ਕੀ, ਸਤਿਗੁਰ ਜੀ ਫਰਮਾਉਂਦੇ ਜਦੋਂ ਸਿਮਰਨ ਹੈ ਅਸੀਂ ਸੱਚੇ ਮਨ ਦੇ ਨਾਲ ਕਰਦੇ ਹਾਂ, ਸੋਹੰਗ ਸਤਨਾਮ ਦਾ ਜਾਪ ਜਪਦੇ ਹਾਂ ਸਾਧ ਸੰਗਤ ਜੀ, ਫਿਰ ਇੱਕ ਦਿਨ ਆਂਦਾ ਆ ਉਹ ਜਾਪ ਫਿਰ ਜੀਭਾਂ ਨਾਲ ਜਪਣ ਦੀ ਵੀ ਲੋੜ ਨਹੀਂ ਜੇ ਪੈਂਦੀ, ਉਹ ਆਪਣੇ ਆਪ ਹੀ ਇਸ ਮਨ ਦੇ ਵਿੱਚ ਪ੍ਰਮਾਤਮਾ ਦਾ ਜੋ ਸਿਮਰਨ ਚੱਲਦਾ ਰਹਿੰਦਾ ਆ। ਤੇ ਸਾਧ ਸੰਗਤ ਜੀ, ਇਨਸਾਨ ਨੂੰ ਜਦੋਂ ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ ਨਾ, ਆਪਣੇ ਅੰਦਰੋਂ ਪ੍ਰਮਾਤਮਾ ਦੀ ਖੋਜ ਜਦੋਂ ਕਰ ਲੈਂਦਾ ਹੈ, ਫਿਰ ਉਸ ਨੂੰ ਸਮਝ ਆਉਂਦੀ ਹੈ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਭਾਈ ਪ੍ਰਮਾਤਮਾ ਤੇ ਰੱਬ ਦੇ ਵਿੱਚ ਇੱਕ ਆਮ ਇਨਸਾਨ ਦੇ ਵਿੱਚ ਕੋਈ ਭੇਦ ਨਹੀਂ। ਚਾਹੇ ਇੱਕ ਆਮ ਇਨਸਾਨ ਹੋਵੇ, ਉਹ ਵੀ ਪ੍ਰਮਾਤਮਾ ਦੀ ਪ੍ਰਾਪਤੀ ਕਰ ਸਕਦਾ ਭਾਈ, ਚਾਹੇ ਕੋਈ ਕਿਸੇ ਵੀ ਜਾਤ ਵਰਗ ਦਾ ਹੋਵੇ, ਜੋ ਸੰਸਾਰ ਨੇ ਬਣਾਈਆਂ ਨੇ, ਕਿਉਂਕਿ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਕਰਮ ਦੇਖੇ ਜਾਂਦੇ ਨੇ ਸਾਧ ਸੰਗਤ ਜੀ, ਪੈਸਾ ਜਾਤ ਪਾਤ ਨਹੀਂ ਜੀ ਦੇਖੀ ਜਾਂਦੀ। ਜੋ ਜਿੰਨੇ ਚੰਗੇ ਕਰਮ ਕਰਦਾ ਆ ਉਹ ਓਨਾ ਮਹਾਨ ਹੈ। ਤੇ ਸਾਧ ਸੰਗਤ ਜੀ, ਆਪਾਂ ਵੀ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬੱਚੇ ਆ। ਆਓ ਜੋ ਸਾਨੂੰ ਗੁਰਬਾਣੀ ਸਿਖਾ ਰਹੀ ਹੈ, ਅਸੀਂ ਮਾੜੇ ਕਰਮਾਂ ਨੂੰ ਛੱਡ ਕੇ, ਵਹਿਮਾਂ ਭਰਮਾਂ ਅਡੰਬਰਾਂ ਨੂੰ ਛੱਡ ਕੇ ਸੱਚ ਦੇ ਮਾਰਗ ਤੇ ਚੱਲੀਏ। ਸਤਿਗੁਰ ਕਾ ਤਰ ਧਿਆਨ ਤੂੰ ਲੋਭ ਵਿਕਾਰ ਤਿਆਗ, ਸਤਿਗੁਰ ਕਾ ਤਰ ਧਿਆਨ ਤੂੰ ਕਰਤੱਵੈ ਨੀਚ ਵਿਹਾਗ। ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਸਤਿਗੁਰ ਦਾ ਧਿਆਨ ਧਰ ਕੇ ਜੀਵ ਲੋਭ ਅਤੇ ਵਿਕਾਰਾਂ ਦਾ ਤਿਆਗ ਕਰ ਦਿੰਦਾ ਹੈ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਸੋਹੰਗ ਸਤਨਾਮ ਦਾ ਜਾਪ ਕਰਦੇ ਹਾਂ, ਸਾਧ ਸੰਗਤ ਜੀ ਮਨ ਦੇ ਵਿੱਚ ਸਤਿਗੁਰਾਂ ਦਾ ਧਿਆਨ ਧਰਦੇ ਹਾਂ, ਉਹਨਾਂ ਦੀ ਸੰਗਤ ਕਰਦੇ ਹਾਂ, ਆਪਣੇ ਜੋ ਲੋਭ ਨੇ, ਵਿਕਾਰ ਨੇ, ਵਿਸ਼ੇ ਵਾਸ਼ਨਾਵਾਂ ਨੇ, ਸਭ ਖਤਮ ਹੋ ਜਾਂਦੀਆਂ ਨੇ। ਸਤਿਗੁਰ ਕਾ ਤਰ ਧਿਆਨ ਤੂੰ ਲੋਭ ਵਿਕਾਰ ਤਿਆਗ, ਸਤਿਗੁਰ ਕਾ ਤਨ ਧਿਆਨ ਤੂੰ ਕਰਤੱਵੈ ਨੀਚ ਵਿਹਾਗ। ਸਾਧ ਸੰਗਤ ਜੀ, ਸਤਿਗੁਰ ਦਾ ਧਿਆਨ ਧਰ ਕੇ ਜੀਵ ਲੋਭ ਅਤੇ ਵਿਕਾਰਾਂ ਨੂੰ ਖਤਮ ਕਰ ਦਿੰਦਾ ਹੈ। ਸਤਿਗੁਰ ਦਾ ਧਿਆਨ ਧਰ ਕੇ ਜੀਵ ਮਾੜੇ ਕਰਮਾਂ ਨੂੰ ਤਿਆਗ ਦਿੰਦਾ ਹੈ। ਇਹ ਤਾਈਓ ਬਾਰ-ਬਾਰ ਸਾਧ ਸੰਗਤ ਜੀ ਸਤਿਗੁਰ ਜੀ ਸਾਨੂੰ ਸਮਝਾਉਂਦੇ ਨੇ, ਭਾਈ ਜੇ ਸੰਗਤ ਕਰਨੀ ਹੈ ਸੰਤ ਦੀ ਸੰਗਤ ਕਰ, ਸੰਤ ਕੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੇ ਦੀਜੇ ਦੇਵਾ ਦੇਵ। ਕਿ ਭਾਈ ਸੰਤ ਦੇਵਾ ਦੇ ਦੇਵ ਪੂਜਨੀਕ ਦੇਵ ਨੇ। ਤੇ ਜੇ ਸੰਗਤ ਕਰਨੀ ਹੈ ਸੰਤ ਜੀ ਸੰਗਤ, ਪ੍ਰਮਾਤਮਾ ਤੋਂ ਮੰਗਣਾ ਹੈ ਤਾਂ ਸੰਤਾਂ ਦੀ ਸੰਗਤ ਮੰਗੋ, ਕਿਉਂਕਿ ਸਾਧ ਸੰਗਤ ਜੀ ਜੋ ਸੰਤ ਨੇ ਉਹ ਪ੍ਰਮਾਤਮਾ ਦਾ ਰੂਪ ਨੇ। ਸੰਤ ਅਨੰਤ ਹੈ ਅੰਤਰ ਨਾਹੀ। ਸੰਤਾਂ ਦੀ ਸੰਗਤ ਦੇ ਵਿੱਚ ਜਾ ਕੇ ਸਾਡੇ ਜੋ ਮਨ ਦੇ ਵਿੱਚ ਵਿਸ਼ੇ ਵਿਕਾਰ ਨੇ ਉਹ ਖਤਮ ਹੁੰਦੇ ਨੇ। ਜੋ ਸਾਡੀ ਮਾੜੀ ਸੋਚ ਹੈ ਨਾ ਸਾਧ ਸੰਗਤ ਜੀ, ਉਹ ਖਤਮ ਹੁੰਦੀ ਹੈ। ਸੰਤਾਂ ਦੀ ਸੰਗਤ ਦੇ ਵਿੱਚ ਜਾ ਕੇ ਸਾਨੂੰ ਪਤਾ ਲੱਗਦਾ ਹੈ ਕਿ ਕੀ ਭਗਤੀ ਹੈ ਤੇ ਕੀ ਭਗਤੀ ਨਹੀਂ ਹੈ। ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਝ ਕਰੀਐ ਸੋ ਸਭ ਪਰਮ ਕਹਾਈ। ਕਿ ਭਾਈ ਇਹ ਸਾਧੂਆਂ ਦੀ ਸੰਗਤ ਦੇ ਵਿੱਚ ਜਾ ਕੇ ਪਤਾ ਲੱਗਦਾ ਆ, ਜਿਸ ਨੂੰ ਆਪਾਂ ਭਗਤੀ ਸਮਝੀ ਬੈਠੇ ਆ। ਇਹ ਜੋਤ ਜਗਾਣੀ, ਅਗਰਬੱਤੀ ਜਗਾਣੀ, ਧੂਪ ਜਗਾ ਲੈਣੀ ਭਾਈ, ਸਤਿਗੁਰ ਜੀ ਫਰਮਾਉਂਦੇ ਨੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਕਿ ਭਾਈ ਜੋ ਪ੍ਰਮਾਤਮਾ ਦਾ ਸਿਮਰਨ ਆ ਉਹ ਸਭ ਤੋਂ ਵੱਡਾ ਆ। ਤੇ ਸਾਧ ਸੰਗਤ ਜੀ, ਪਾਵਨ ਪਵਿੱਤਰ ਗੱਲਾਂ ਕੌਣ ਦੱਸੇਗਾ? ਇੱਕ ਸੱਚਾ ਸਤਿਗੁਰੂ ਹੀ ਦੱਸ ਸਕਦਾ ਆ। ਨਹੀਂ ਤਾਂ ਪਹਿਲਾਂ ਵੀ ਬੇਨਤੀ ਕੀਤੀ ਕਿ ਭਾਈ ਬਹੁਤੇ ਜੀਵ ਨੇ ਜੋ ਆਪਣੇ ਆਪ ਨੂੰ ਸਾਧੂ ਮੰਨਦੇ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ ਆ। ਸਤਿਗੁਰ ਕਾ ਤਰ ਧਿਆਨ ਤੋਂ ਗਰਭ ਨ ਆਵੈ ਮੂਲ, ਸਤਿਗੁਰ ਕਾ ਤਰ ਧਿਆਨ ਤੋਂ ਵਿਸ਼ੈ ਰਸ ਜਾ ਭੂਲ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਸਤਿਗੁਰਾਂ ਦਾ ਧਿਆਨ ਧਰਨ ਦੇ ਨਾਲ ਸਾਡੇ ਮਾੜੇ ਜੋ ਕਰਮ ਨੇ, ਮਾੜੀ ਸੋਚ ਖਤਮ ਹੁੰਦੀ ਹੈ, ਤੇ ਸਤਿਗੁਰਾਂ ਦਾ ਧਿਆਨ ਧਰ ਕੇ ਜੋ ਜੀਵ ਹੈ ਦੁਬਾਰਾ ਗਰਭ ਦੇ ਵਿੱਚ ਨਹੀਂ ਜੇ ਆਉਂਦਾ। ਸਤਿਗੁਰਾਂ ਦਾ ਧਿਆਨ ਧਰ ਕੇ ਜੇ ਵਿਸ਼ੇ ਵਿਕਾਰਾਂ ਵਿੱਚ ਨਹੀਂ ਜੇ ਫਸਦਾ। ਸਤਿਗੁਰ ਕਾ ਤਰ ਧਿਆਨ ਤੂੰ ਗਰਭ ਨ ਆਵੈ ਮੂਲ, ਸਤਿਗੁਰ ਕਾ ਤਰ ਧਿਆਨ ਤੂੰ ਵਿਸ਼ੈ ਰਸ ਜਾ ਭੂਲ। ਕਿ ਭਾਈ ਇਹ ਫਿਰ ਬਾਰ-ਬਾਰ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਉਂਦਾ। ਇਹ ਸੱਚੇ ਸਤਿਗੁਰ ਦੇ ਨਾਲ ਜੁੜ ਕੇ, ਇਹ ਸੱਚੇ ਸਤਿਗੁਰ ਦਾ ਧਿਆਨ ਧਰ ਕੇ ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ ਸਾਧ ਸੰਗਤ ਜੀ। ਸਤਿਗੁਰ ਕਾ ਤਰ ਧਿਆਨ ਤੂੰ ਵਿਸ਼ੈ ਰਸ ਜਾ ਭੂਲ। ਤੇ ਭਾਈ ਸਤਿਗੁਰਾਂ ਦਾ ਧਿਆਨ ਧਰ ਕੇ ਜੀਵ ਵਿਸ਼ੇ ਵਿਕਾਰਾਂ ਵਿੱਚ ਨਹੀਂ ਜੇ ਫਸਦਾ। ਫਿਰ ਉਹ ਜੋ ਵੀ ਗੱਲ ਕਰਦਾ ਭਾਈ ਸਾਧ ਸੰਗਤ ਜੀ ਸੱਚੀ ਗੱਲ ਹੀ ਕਰਦਾ ਹੈ। ਉਸ ਦੇ ਮਨ ਦੇ ਵਿੱਚ ਜੋ ਮੈਲ ਆ ਉਹ ਖਤਮ ਹੋ ਜਾਂਦੀ ਹੈ। ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਕਿ ਸਾਧ ਸੰਗਤ ਜੀ, ਜਿਸ ਜੀਵ ਦੇ ਅੰਦਰ ਸਤਿਗੁਰ ਦਾ ਧਿਆਨ ਆ ਜਾਵੇ, ਸਤਿਗੁਰ ਦਾ ਦਿੱਤਾ ਗੁਰਮੰਤਰ ਆ ਜਾਵੇ, ਤੇ ਜਦੋਂ ਗੁਰਮੰਤਰ ਦੀ ਕਮਾਈ ਕਰਦਾ ਹੈ, ਸੱਚ ਦੇ ਮਾਰਗ ਤੇ ਚੱਲਦਾ ਆ, ਤੇ ਆਪਣੇ ਮਨ ਦੇ ਵਿੱਚ ਗਿਆਨ ਦੀ ਜੋਤ ਜਗਾਉਂਦਾ ਨਾਮ ਦੀ, ਤਾਂ ਸਾਧ ਸੰਗਤ ਜੀ ਉਸ ਦੇ ਮਨ ਦੇ ਵਿੱਚ ਜੋ ਜਨਮਾਂ ਜਨਮਾਂਤਰਾਂ ਦਾ ਹਨੇਰਾ ਆ ਉਹ ਦੂਰ ਹੋ ਜਾਂਦਾ ਹੈ। ਸਤਿਗੁਰ ਕਾ ਤਰ ਧਿਆਨ ਤੂੰ ਕੇਵਲ ਹੋਵੇ ਮੁਕਤ, ਕਹਿ ਰਵਿਦਾਸ ਵਿਚਾਰੀਆ ਏਯੋ ਸਾਰ ਹੈ ਯੁਗਤ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਸਤਿਗੁਰਾਂ ਦਾ ਧਿਆਨ ਧਰਨ ਦੇ ਨਾਲ, ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਣ ਦੇ ਨਾਲ ਇਹ ਜੋ ਜੀਵ ਹੈ ਇਸ ਭਵ ਸਾਗਰ ਤੋਂ ਪਾਰ ਹੋ ਜਾਂਦਾ, ਭਾਵ ਮੁਕਤ ਹੋ ਜਾਂਦਾ ਹੈ। ਕਹਿ ਰਵਿਦਾਸ ਵਿਚਾਰੀਆ ਏਯੋ ਸਾਰ ਹੈ ਯੁਗਤ। ਤੇ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਿਚਾਰ ਕੇ ਉਚਾਰਨ ਕਰਦੇ ਨੇ ਕਿ ਭਾਈ ਇਹੀ ਸ੍ਰੇਸ਼ਟ ਯੁਗਤੀ ਹੈ ਕਿ ਜੋ ਸੱਚੇ ਸਤਿਗੁਰ ਦੇ ਨਾਲ ਜੁੜ ਜਾਂਦਾ ਆ, ਤੇ ਭਾਈ ਜੋ ਸੱਚੇ ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਦਾ ਆ, ਉਹ ਜਿੰਦੇ ਜੀ ਹੀ ਸਾਧ ਸੰਗਤ ਜੀ ਮੁਕਤ ਹੋ ਜਾਂਦਾ ਹੈ।
ਤੇ ਅੱਜ ਪਾਵਨ ਪਵਿੱਤਰ ਸ਼ਬਦ ਦੇ ਵੀ ਸਾਧ ਸੰਗਤ ਜੀ ਸਤਿਗੁਰ ਸਾਨੂੰ ਸਮਝਾ ਰਹੇ ਨੇ ਕਿ ਭਾਈ ਅਸੀਂ ਸਤਿਗੁਰਾਂ ਦਾ ਧਿਆਨ ਧਰਨਾ ਹੈ, ਅਸੀਂ ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਣਾ। ਜਦੋਂ ਸਿਮਰਨ ਕਰਨਾ ਆ, ਸਾਡੇ ਮਨ 'ਚ ਜੋ ਤਸਵੀਰ ਬਣੇ ਉਹ ਸਾਡੇ ਗੁਰਾਂ ਦੀ ਬਣੀ। ਸਤਿਗੁਰ ਸਾਹਿਬ ਅਤ ਬੜਾ ਪਾਵਤ ਨ ਕੋਈ ਪਾਰ, ਸਤਿਗੁਰ ਸਾਹਿਬ ਅਤ ਬੜਾ ਜਾਣਤ ਵਿਰਲਾ ਸਾਲ। ਸਤਿਗੁਰ ਸਾਹਿਬ ਅਤ ਬੜਾ ਅੰਧਿਆਰੈ ਮੈਂ ਦੀਪ, ਸਤਿਗੁਰ ਸਾਹਿਬ ਅਤ ਬੜਾ ਸੁੰਦਰ ਮੋਤੀ ਸੀਪ। ਕਿ ਭਾਈ ਜੋ ਗੁਰੂ ਹੈ ਉਹ ਬਹੁਤ ਵੱਡਾ ਹੈ। ਸਤਿਗੁਰ ਉੱਚਾ ਅਤ ਬੜਾ ਸਤ ਉੱਚਾ ਵਡ ਨਾਉ, ਨਾਮ ਨਿਰੰਜਨ ਗੁਰ ਸਦਾ ਮਨ ਮਾਨਾ ਫਲ ਪਾਓ। ਕਿ ਭਾਈ ਜੋ ਸਤਿਗੁਰ ਦਾ ਸਥਾਨ ਹੈ ਉਹ ਸਭ ਤੋਂ ਉੱਚਾ ਤੇ ਵੱਡਾ ਹੈ ਤੇ ਹਮੇਸ਼ਾ ਉੱਚਾ ਰਹਿਣ ਵਾਲਾ ਹੈ, ਉਸ ਦਾ ਨਾਮ ਹੈ। ਤੇ ਗੁਰੂ ਜੀਵ ਨੂੰ ਹਮੇਸ਼ਾ ਪ੍ਰਭੂ ਦੇ ਮਾਇਆ ਰਹਿਤ ਨਾਮ ਨਾਲ ਜੋੜਦਾ ਹੈ। ਤੇ ਸਾਧ ਸੰਗਤ ਜੀ, ਸਤਿਗੁਰ ਉੱਚਾ ਅਤ ਬੜਾ ਸਤ ਉੱਚਾ ਵਡ ਨਾਉ, ਨਾਮ ਨਿਰੰਜਨ ਗੁਰ ਸਦਾ ਮਨ ਮਾਨਾ ਫਲ ਪਾਓ। ਕਿ ਭਾਈ ਜੋ ਸੱਚਾ ਗੁਰੂ ਹੈ ਉਹ ਜੀਵਾਂ ਨੂੰ ਨਾਮ ਸ਼ਬਦ ਦੇ ਨਾਲ ਜੋੜਦਾ ਹੈ, ਵਹਿਮਾਂ ਭਰਮਾਂ 'ਚ ਨਹੀਂ ਜੀ ਪਾਉਂਦਾ। ਤੇ ਭਾਈ ਜੋ ਵਹਿਮ ਭਰਮ ਅਡੰਬਰ ਪਖੰਡਾਂ 'ਚ ਪਾਉਂਦਾ ਗੁਰੂ ਨਹੀਂ ਨੇ। ਸੱਚਾ ਗੁਰੂ ਉਹੀ ਹੈ ਜਿਸ ਨੇ ਆਪਣੇ ਅੰਦਰੋਂ ਸੱਚ ਦੀ ਖੋਜ ਕੀਤੀ ਹੋਵੇ ਤੇ ਜੋ ਜੀਵਾਂ ਨੂੰ ਭਜਨ ਬੰਦਗੀ ਨਾਲ ਜੋੜੇ, ਨਾਮ ਸ਼ਬਦ ਨਾਲ ਜੋੜੇ, ਸਿਮਰਨ ਨਾਲ ਜੋੜੇ, ਸਾਧ ਸੰਗਤ ਜੀ ਮਨੁੱਖਤਾ ਦੀ ਸੇਵਾ ਲਈ ਪ੍ਰੇਰਿਤ ਕਰੇ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਰਵਿਦਾਸ ਪੀਆ ਹੈ ਬਸ ਰਿਓ ਮਾਨਵ ਪ੍ਰੇਮ ਮਾਹੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹਿ ਪ੍ਰਸੰਨ। ਤੇ ਸਤਿਗੁਰੂ ਜੀ ਆਪ ਸਭ ਦਾ ਭਲਾ ਮੰਗਦੇ ਨੇ ਤੇ ਲੋਕਾਂ ਨੂੰ ਵੀ ਸਮਝਾ ਰਹੇ ਨੇ, ਰਵਿਦਾਸ ਪੀਆ ਹੈ ਬਸ ਰਿਓ ਮਾਨਵ ਪ੍ਰੇਮ ਮਾਹੇ, ਕਿ ਭਾਈ ਮਨੁੱਖਤਾ ਦੀ ਸੇਵਾ ਦੇ ਵਿੱਚ ਵੀ ਪ੍ਰਮਾਤਮਾ ਦੀ ਪ੍ਰਾਪਤੀ ਹੈ। ਤੇ ਆਓ ਸਾਧ ਸੰਗਤ ਜੀ, ਜਦੋਂ ਵੀ ਆਪਾਂ ਸਿਮਰਨ ਤੇ ਬੈਠੀਏ ਨਾ, ਸਾਡੇ ਮਨ ਦੇ ਵਿੱਚ ਸਤਿਗੁਰਾਂ ਦਾ ਧਿਆਨ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਸਮਝਾਇਆ ਆ ਕਿ ਭਾਈ ਜੋ ਸਤਿਗੁਰਾਂ ਦੀ ਸੰਗਤ ਕਰਦਾ ਆ, ਸਤਿਗੁਰਾਂ ਦੀ ਤਸਵੀਰ ਆਪਣੇ ਮਨ ਦੇ ਵਿੱਚ ਵਸਾ ਲੈਂਦਾ ਹੈ, ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਦਾ ਆ, ਉਸ ਦੇ ਅੰਦਰ ਜੋ ਲਾਲਸਾ ਹੈ, ਦਵੈਸ਼ ਹੈ, ਲਾਲਚ ਹੈ, ਵਾਸ਼ਨਾ, ਜਿੰਨੇ ਵੀ ਮਾੜੀ ਸੋਚ ਵਾਲੇ ਸਾਧ ਸੰਗਤ ਜੀ ਕਰਮ ਨੇ, ਉਹ ਸਭ ਖਤਮ ਹੋ ਜਾਂਦੇ ਨੇ। ਜੋ ਔਗੁਣ ਨੇ ਉਹ ਖਤਮ ਹੋ ਜਾਂਦੇ ਨੇ। ਤੇ ਸਤਿਗੁਰਾਂ ਦੀ ਸੰਗਤ ਕਰਨ ਦੇ ਨਾਲ ਸਾਧ ਸੰਗਤ ਜੀ ਸਾਨੂੰ ਸੱਚ ਤੇ ਝੂਠ ਦਾ ਪਤਾ ਲੱਗਦਾ ਹੈ। ਤੇ ਭਾਈ ਜਦੋਂ ਅਸੀਂ ਉਸ ਰਾਹ ਤੇ ਤੁਰਦੇ ਹਾਂ ਜੋ ਸਾਨੂੰ ਗੁਰੂ ਦਿਖਾਵੇ, ਅਸੀਂ ਜਿੰਦਾ ਜੀ ਹੀ ਮੁਕਤ ਹੋ ਜਾਂਦੇ ਹਾਂ ਸਾਧ ਸੰਗਤ ਜੀ। ਤੇ ਜੋ ਅੱਜ ਸਾਨੂੰ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ 'ਚ ਸਮਝਾਇਆ, ਆਓ ਆਪਾਂ ਵੀ ਉਹਨਾਂ ਪਾਵਨ ਪਵਿੱਤਰ ਗੱਲਾਂ ਨੂੰ ਮੰਨੀਏ ਤੇ ਆਪਣੇ ਜੀਵਨ ਨੂੰ ਸਫਲ ਕਰੀਏ। ਵਡਕਰਮਾਂ ਵਾਲਿਆਂ ਕੇ ਸਾਧ ਸੰਗਤ ਜੀ ਸਤਿਗੁਰਾਂ ਵਰਗੇ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੁਰੂ ਮਿਲੇ ਨੇ।
ਜੋ ਸਾਨੂੰ ਅਡੰਬਰਾ ਪਖੰਡਾਂ ਚੋਂ ਕੱਢ ਕੇ ਆਪਣੇ ਸਰੀਰ ਦੇ ਨਾਲ ਜੋੜਦੇ ਨੇ। ਅਪਤਨ ਕਾ ਜੋ ਕਰੈ ਵਿਚਾਰ, ਤਿਸ ਨਹੀਂ ਜਮ ਕੰਕਰ ਕਰੈ ਖੁਆਰ। ਕਹਿ ਰਵਿਦਾਸ ਹਾਥ ਪੈ ਨੇਰੈ। ਤੇ ਸਾਧ ਸੰਗਤ ਜੀ, ਕੋਈ ਕ੍ਰਾਂਤੀਕਾਰੀ ਗੁਰੂ ਹੀ ਕਹਿ ਸਕਦਾ ਆ ਕਿ ਭਾਈ ਤੈਨੂੰ ਇੰਨੀ ਦੂਰ ਦੀਆਂ ਯਾਤਰਾਵਾਂ ਕਰਨ ਦੀ ਲੋੜ ਨਹੀਂ ਹੈ ਪ੍ਰਮਾਤਮਾ ਦੀ ਪ੍ਰਾਪਤੀ ਦੇ ਲਈ, ਤੇਰੇ ਅੰਦਰ ਹੀ ਉਹ ਪਰਮਪਿਤਾ ਪ੍ਰਮਾਤਮਾ ਬੈਠਾ ਆ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸਾਨੂੰ ਸਮਝਾ ਰਹੇ ਨੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਕਿ ਭਾਈ ਤੈਨੂੰ ਕੋਈ ਕਰਮ ਕਾਂਡ ਕਰਨ ਦੀ ਲੋੜ ਨਹੀਂ ਹੈ, ਤੂੰ ਪ੍ਰਮਾਤਮਾ ਦਾ ਸਿਮਰਨ ਕਰ, ਇਸ ਤੋਂ ਵੱਡਾ ਕੋਈ ਹੈ ਹੀ ਨਹੀਂ। ਐਸੀ ਭਗਤ ਨਾ ਹੋਈ ਰੇ ਭਾਈ, RAM ਨਾਮ ਬਿਨ ਜੋ ਕੁਝ ਕਰੀਐ ਸੋ ਸਭ ਭਰਮ ਕਾਹੇ। ਕਿ ਭਾਈ ਸਭ ਭਰਮ ਹੈ ਪ੍ਰਮਾਤਮਾ ਦੇ ਸਿਮਰਨ ਤੋਂ ਬਗੈਰ। ਇਹ ਪ੍ਰਮਾਤਮਾ ਦਾ ਸਿਮਰਨ ਹੀ ਹੈ ਸਾਧ ਸੰਗਤ ਜੀ ਜੋ ਸਾਨੂੰ ਤਾਰ ਦਿੰਦਾ ਆ। ਜਿਵੇਂ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਤੇ ਸਾਧ ਸੰਗਤ ਜੀ, ਇਹ ਸੱਚਾ ਗੁਰੂ ਹੀ ਹੈ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਏ। ਕਿ ਭਾਈ ਮੈਂ ਤਾਂ ਪ੍ਰਮਾਤਮਾ ਨੂੰ ਬਾਹਰ ਲੱਭਦਾ ਸੀ, ਮੈਂ ਤਾਂ ਆਸੇ-ਪਾਸੇ ਜਾ ਕੇ ਉਸ ਦੀ ਪੂਜਾ ਕਰ ਰਿਹਾ ਸੀ, ਬਾਹਰ ਲੱਭ ਰਿਹਾ ਸੀ। ਤੇ ਜਦੋਂ ਸੱਚਾ ਸਤਿਗੁਰ ਮਿਲਿਆ, ਉਸਨੇ ਦੱਸਿਆ ਕਿ ਭਾਈ ਪ੍ਰਮਾਤਮਾ ਤਾਂ ਤੇਰੇ ਅੰਦਰ ਹੀ ਬੈਠਾ ਆ। ਤੇ ਮਿਲਦਾ ਕਿਉਂ ਨਹੀਂ ਸਾਧ ਸੰਗਤ ਜੀ? ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਉ ਕਾਈ ਜੀਉ, ਨਿਰਮਲ ਨਾਮ ਜਪੋ ਸਦ ਗੁਰਮੁਖ ਅੰਤਰ ਗੀਕਤ ਤਾਹੀ ਜੀਉ। ਕਿ ਭਾਈ ਅੰਦਰੋਂ ਮੈਲ ਖਤਮ ਕਰਨੀ ਪੈਣੀ। ਗੁਰਾਂ ਦੇ ਦਿਖਾਏ ਮਾਰਗ ਤੇ ਚੱਲ ਕੇ ਇਹ ਜੋ ਅੰਦਰ ਦੀ ਮੈਲ ਹੈ ਖਤਮ ਹੁੰਦੀ ਹੈ ਸਾਧ ਸੰਗਤ ਜੀ। ਬਾਹਰ ਢੂੰਡਤ ਬਹੁਤ ਦੁੱਖ ਪਾਓ, ਕਰ ਅੰਮ੍ਰਿਤ ਕਟ ਮਾਈ ਜੀਓ, ਅਵਗੁਣ ਛੋੜ ਗੁਣਾ ਕੋ ਤਾਓ, ਕਰ ਅਵਗੁਣ ਪਛੋਤਾਈ ਜੀਓ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਫਰਮਾਨ ਹੈ ਕਿ ਭਾਈ ਅੰਦਰ ਦੇ ਜੋ ਔਗੁਣ ਨੇ ਉਹ ਖਤਮ ਕਰੀਏ ਤੇ ਆਪਾਂ ਗੁਣਾਂ ਨੂੰ ਧਾਰਨ ਕਰੀਏ। ਤੇ ਜੋ ਪ੍ਰਮਾਤਮਾ ਨੂੰ ਬਾਹਰ ਲੱਭਦੇ ਨੇ ਸਾਧ ਸੰਗਤ ਜੀ, ਉਹ ਦੁੱਖਾਂ ਦੇ ਵਿੱਚ ਫਸੇ ਰਹਿੰਦੇ ਨੇ, ਕਿਉਂਕਿ ਪ੍ਰਮਾਤਮਾ ਤਾਂ ਅੰਦਰ ਬੈਠਾ ਹੈ। ਕਿਆ ਜੰਗਲ ਢੂੰਡੀ ਜਾਈ ਮੈਂ ਕਰ ਬਨ ਹਰਿਆਵਲਾ। ਕਿ ਭਾਈ ਕੀ ਪ੍ਰਮਾਤਮਾ ਨੂੰ ਬਾਹਰ ਲੱਭਦੇ ਫਿਰਦੇ ਹੋ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਫਰਮਾਨ ਹੈ, ਤੇਰੇ ਅੰਦਰ ਹੀ ਬਹੁਤ ਹਰਿਆਲੀ ਹੈ, ਉਹ ਪਰਮਪਿਤਾ ਪ੍ਰਮਾਤਮਾ ਤੇਰੇ ਅੰਦਰ ਹੀ ਬੈਠਾ ਹੈ। ਤੇ ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਜਾਗਤ ਰਹੈ ਤਿਨਹੀ ਪ੍ਰਭ ਪਾਇਆ, ਸ਼ਬਦੈ ਹਉਮੈ ਮਾਰੀ। ਕਿ ਭਾਈ ਜੋ ਜਾਗਦੇ ਨੇ ਨਾ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਜਗਾ ਰਹੀ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਤੇ ਸਾਧ ਸੰਗਤ ਜੀ, ਜੋ ਜਾਗਦੇ ਨੇ ਉਹਨਾਂ ਦੇ ਜੀਵਨ ਸਫਲ ਹੁੰਦਾ ਹੈ। ਜਾਗਤ ਰਹੈ ਤਿਨਹੀ ਪ੍ਰਭ ਪਾਇਆ, ਉਹਨਾਂ ਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ।
ਬਿਨ ਸ਼ਬਦੈ ਜਗ ਭੁੱਲਦਾ ਫਿਰੈ, ਦਰਗਹਿ ਮਿਲੈ ਸਜਾਏ। ਤਾਂ ਭਾਈ ਜਿਨ੍ਹਾਂ ਕੋਲ ਗੁਰਮੰਤਰ ਨਹੀਂ ਹੈ ਨਾ, ਉਹ ਭਟਕਦੇ ਫਿਰਦੇ ਨੇ, ਜਿਨ੍ਹਾਂ ਕੋਲ ਸੱਚਾ ਸਤਿਗੁਰ ਨਹੀਂ ਹੈ। ਆਓ ਅਸੀਂ ਤਾਂ ਕਰਮਾਂ ਵਾਲੇ ਹਾਂ ਕਿ ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਮਿਲੇ ਨੇ, ਤੇ ਸਾਧ ਸੰਗਤ ਜੀ ਅਸੀਂ ਵੀ ਉਹਨਾਂ ਦੇ ਦਿਖਾਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਕਾਮਯਾਬ ਕਰੀਏ। ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਛੱਡ ਕੇ ਜੋ ਰਸਤਾ ਗੁਰੂ ਰਵਿਦਾਸ ਮਹਾਰਾਜ ਜੀ ਦਿਖਾ ਰਹੇ ਨੇ ਕਿ ਭਾਈ ਆਪਣੇ ਬੱਚਿਆਂ ਨੂੰ ਖੂਬ ਪੜ੍ਹਾਓ, ਮਾਧੋ ਅਵਿਦਿਆ ਹਿਤ ਕੀਨ। ਬਾਬਾ ਸਾਹਿਬ ਨੇ ਵੀ ਇਹੀ ਫਰਮਾਇਆ ਸੀ, ਪੜ੍ਹੋ। ਤੇ ਸਤਿਗੁਰ ਜੀ ਵੀ ਫਰਮਾਉਂਦੇ ਨੇ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਸਤ ਵਿਦਿਆ ਕੋ ਪੜੈ ਪ੍ਰਾਪਤ ਕਰੈ ਸਦਾ ਗਿਆਨ, ਰਵਿਦਾਸ ਕਹੈ ਬਿਨ ਵਿਦਿਆ ਨਰਕੋ ਜਾਨ ਅਜਾਨ। ਕਿ ਭਾਈ ਆਪਾਂ ਸਿੱਖਿਆ ਤੋਂ ਬਗੈਰ ਕੁਝ ਨਹੀਂ ਹੈ। ਆਪਣੇ ਬੱਚਿਆਂ ਨੂੰ ਸਕੂਲਾਂ ਕਾਲਜਾਂ ਦੀ ਪੜ੍ਹਾਈ ਕਰਾਈਏ ਕਿ ਕਾਮਯਾਬ ਹੋਣ, ਵੱਡੇ ਵੱਡੇ ਆਫੀਸਰ ਬਣਨ, ਬਿਜ਼ਨਸ 'ਚ ਆਉਣ, ਰਾਜਨੀਤੀ 'ਚ ਆਉਣ। ਤੇ ਅੱਗੇ ਜੋ ਬਾਬਾ ਸਾਹਿਬ ਨੇ ਫਰਮਾਇਆ ਸੀ ਜੁੜੋ, ਸਤਿਗੁਰ ਜੀ ਫਰਮਾਉਂਦੇ ਨੇ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂਮੱਖੀ ਰਸ, ਕਿ ਭਾਈ ਅਸੀਂ ਆਪਸ 'ਚ ਰਲ ਮਿਲ ਕੇ ਰਹਿਣਾ ਹੈ। ਤੇ ਸਾਧ ਸੰਗਤ ਜੀ ਰਲ ਮਿਲ ਕੇ ਅਸੀਂ ਸੱਚ ਦੇ ਮਾਰਗ ਦੇ ਨਾਲ ਜੁੜਨਾ, ਝੂਠ ਨਾਲ ਨਹੀਂ ਜੇ ਜੁੜਨਾ ਸੀ ਕਦੇ ਵੀ, ਸੱਚ ਨਾਲ ਜੁੜ ਕੇ ਮਧੂਮੱਖੀਆਂ ਵਾਂਗੂ ਇਕਸਾਰ ਰਹਿਣਾ ਹੈ। ਤੇ ਕਰਨਾ ਕੀ ਹੈ ਸਾਧ ਸੰਗਤ ਜੀ? ਸੰਘਰਸ਼ ਕਰੋ। ਪਰਾਧੀਨਤਾ ਪਾਪ ਹੈ ਜਾਣ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੋ ਕੌਣ ਕਰੈ ਹੈ ਪ੍ਰੀਤ। ਕਿ ਭਾਈ ਗੁਲਾਮਾਂ ਨਾਲ ਕੋਈ ਪਿਆਰ ਨਹੀਂ ਕਰਦਾ। ਸਾਧ ਸੰਗਤ ਜੀ ਗੁਲਾਮੀ ਭਾਵੇਂ ਮਾਨਸਿਕ ਹੋਵੇ, ਸਰੀਰਕ ਹੋਵੇ, ਹਰ ਪ੍ਰਕਾਰ ਦੀ ਗੁਲਾਮੀ ਮਾੜੀ ਹੈ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ, ਰਵਿਦਾਸ ਰਹੈ ਪ੍ਰਸੰਨ। ਭਾਈ ਸੰਘਰਸ਼ ਕਰਨਾ ਕਾਹਦੇ ਵਾਸਤੇ ਹੈ? ਇੱਕ ਐਸਾ ਰਾਜ ਵਸਾਉਣਾ ਹੈ ਜਿਸ ਦੇ ਵਿੱਚ ਕੋਈ ਭੇਦਭਾਵ ਨਾ ਹੋਵੇ, ਜਿਸ ਦੇ ਕੋਈ ਵੱਡਾ ਛੋਟਾ ਨਾ ਹੋਵੇ, ਊਚ ਨੀਚ ਦੀ ਭਾਵਨਾ ਨਾ ਹੋਵੇ। ਭਾਈ ਹਰ ਇਨਸਾਨ ਸਾਧ ਸੰਗਤ ਜੀ ਬਰਾਬਰ ਹੋਵੇ, ਕੋਈ ਖਾਲੀ ਪੇਟ ਭੁੱਖੇ ਪੇਟ ਨਾ ਸੋਵੇ, ਸਭ ਨੂੰ ਭਰ ਪੇਟ ਖਾਣਾ ਮਿਲੇ, ਕਿਸੇ ਨਾਲ ਅਨਿਆਂ ਨਾ ਹੋਵੇ। ਐਸਾ ਰਾਜ ਸਤਿਗੁਰ ਜੀ ਫਰਮਾਉਂਦੇ ਨੇ, ਐਸਾ ਰਾਜ ਲੈ ਕੇ ਆਉਣਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੈ, ਰਵਿਦਾਸ ਰਹਿ ਪ੍ਰਸੰਨ। ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋ ਨਹੀਂ ਤੈ ਠਾਉ, ਜਿੱਥੇ ਸਾਰੇ ਹੀ ਸੁਖੀ ਹੋਣ। ਤੇ ਭਾਈ ਇਹ ਸ਼ਹਿਰ, ਇਹ ਬੇਗਮਪੁਰਾ ਤਾਂ ਹੀ ਵਸ ਸਕਦਾ ਹੈ, ਇਹ ਸਾਡੇ ਅੰਦਰ ਜੋ ਅਵਸਥਾ ਬੇਗਮਪੁਰਾ ਦੀ ਇਹ ਤਾਂ ਹੀ ਆ ਸਕਦੀ ਹੈ। ਤੇ ਸਾਧ ਸੰਗਤ ਜੀ ਜਿਸ ਅਵਸਥਾ 'ਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਹੁੰਚ ਗਏ ਸਨ ਬੇਗਮਪੁਰਾ, ਉਹ ਅਵਸਥਾ ਅਸੀਂ ਧਰਤੀ ਤੇ ਵੀ ਲਿਆ ਸਕਦੇ ਹਾਂ। ਪਰ ਕਿਵੇਂ? ਜਦੋਂ ਅਸੀਂ ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਵਾਂਗੇ ਤੇ ਗੁਰਬਾਣੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਗੁਰਬਾਣੀ ਨਾਲ ਜੋੜਾਂਗੇ, ਫਿਰ ਸਾਧ ਸੰਗਤ ਜੀ ਅਸੀਂ ਬੇਗਮਪੁਰਾ ਵਸਾ ਸਕਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਜਿਹਦੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀਆਂ ਸ਼ਮਾ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰਿਆਲ ਸੰਸਾਰ। ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ।
ਤੇ ਨਰ ਜਮਪੁਰ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam. ਜੋ ਬੋਲੇ ਸੋ ਨਿਰਭੈ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ। Satnam Sohang Satnam.